ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਹੋਏ ਆ ਬਾਈ ਆਪਾਂ ਦਿਲਦਾਰ ਡੇਅਰੀ ਫਾਰਮ, ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਮਰੇਲਕੋਟਲਾ, ਕਿਉਂਕਿ ਮਰੇਲਕੋਟਲੇ ਦੇ ਬਿਲਕੁਲ ਬੁੱਕਲ ਦੇ ਵਿੱਚ ਆ ਗਿਆ ਪਿੰਡ। ਆਪਾਂ ਪਹੁੰਚੇ ਆ ਦਿਲਦਾਰ ਡੇਅਰੀ ਫਾਰਮ ਤੇ, ਖਾਨ ਸਾਹਿਬ ਕੋਲੇ ਆਏ ਹੋਏ ਆ। ਆ ਨਗੀਨੇ ਦਿਖਾਵਾਂਗੇ ਦੋ ਤੁਹਾਨੂੰ। ਇੱਕ ਤਾਂ ਆ ਗਈ HF ਦੇ ਵਿੱਚ, ਇਹਦਾ ਬਾਈ ਕਹਿੰਦਾ ਰਿਕਾਰਡ ਬਹੁਤ ਵੱਡਾ। ਜੇ ਗੱਲਬਾਤ ਕਰ ਲਈਏ ਪਹਿਲਣ ਦਾ, ਦੂਜਾ ਸੂਆ ਸੂੰਦੀ ਆ। ਪਹਿਲਣ ਦਾ ਕਹਿੰਦਾ ਇਹਦਾ 25 ਕਿਲੋ ਦਾ ਰਿਕਾਰਡ ਆ ਗਾਂ ਦਾ। ਵੱਛੀ ਵੀ ਬਾ ਕਮਾਲ ਇੱਥੋਂ ਤੁਹਾਨੂੰ ਦੱਸੂਗੀ ਤੇ ਬਾਕੀ ਖਾਨ ਸਾਹਿਬ ਨਾਲ ਕਰਾਵਾਂਗੇ ਗੱਲਬਾਤ ਤੇ ਦੋਹੇ ਨਗੀਨੇ ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਤੁਹਾਨੂੰ ਪਤਾ ਗੱਲਬਾਤ ਆਪਾਂ ਕਰਾਂਗੇ ਸਾਰੀ। ਜਾਨਵਰ ਚੰਗੇ ਨੇ। ਆਹ ਵੱਛੀ ਤਾਜੀ ਸੂਈ ਹੋਈ ਆ, ਇਸੇ ਤੋਂ ਕਰਦੇ ਆ ਗੱਲਬਾਤ। ਆਜੋ ਖਾਨ ਸਾਹਿਬ ਨਾਲ ਮਿਲਾਉਂਦੇ ਆ ਤੁਹਾਨੂੰ। ਲੈ ਵੀ ਐਨ ਦਿਖਾ ਦੀ ਸਮਾਰ ਕੇ, ਹੈ ਰਹਿ ਨਾ ਜਾਵੇ ਕਿਸੇ ਪਾਸੋਂ। ਆਜੋ ਜੀ, ਹੋਰ ਕੀ ਹਾਲ ਚਾਲ ਹੈ?
ਵਧੀਆ ਬਾਈ, ਠੀਕ ਠਾਕ, ਵਧੀਆ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਹੱਸਦਾ ਕਾ ਤੂੰ ਹੁਣ ਇੰਨਾ ਹੀ ਦੱਸ ਪਹਿਲਾਂ।
ਬਸ ਬਾਈ ਖੁਸ਼ੀ ਰਹਿਣਾ ਆਪਾਂ ਹੈਂ।
ਹਾਂ ਨਾ, ਬੰਦਾ ਇਹ ਜੀ ਗੱਲ ਨਹੀਂ ਯਾਰ, ਬੰਦਾ ਖੁਸ਼ ਤਬੀਅਤ ਦਾ ਮਾਲਕ ਹੈ, ਉਦਾਸ ਨਹੀਂ ਮੈਂ ਕਦੇ ਦੇਖਿਆ।
ਹਾਂ,
ਜਿਵੇਂ ਨਵਾਂ ਨਵਾਂ ਕੰਮ ਕਰਦਾ, ਕੰਮ ਪੂਰੇ ਹੌਸਲੇ ਨਾਲ ਕਰਦਾ, ਇਹੀ ਜੀ ਗੱਲ ਨਹੀਂ। ਇੱਥੋਂ ਕਰ ਲਈਏ ਸ਼ੁਰੂ।
ਕਰ ਲਓ ਬਾਈ, ਕਰ ਲਓ। ਟੌਪ ਦਾ ਨਗੀਨਾ।
ਹਾਂ, ਖੋਲ ਕੇ ਤੋਰ ਦੇ। ਸੂਆ ਕਿਹੜਾ ਇਹਦਾ?
ਸੂਆ ਬਾਈ ਪਹਿਲਾ, ਦੋ ਦੰਦ ਦਾ ਮੂੰਹੋਂ।
ਮੂੰਹੋਂ ਦੋ ਦੰਦ।
ਹਾਂ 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 ਹਾਂ
ਹਾਂ, ਇਹ ਆ ਗਈ ਸੱਜਣੋਂ, ਆ ਜਰਸੀਆਂ 'ਚ ਹੀ ਗਈ, ਥੋੜਾ ਜਿਹਾ ਕ੍ਰੋਸ 'ਚ ਪੈਂਦੀ ਆ। ਜੇ ਆਪਾਂ ਗੱਲਬਾਤ ਕਰ ਲਈਏ ਵੀ ਥੋੜਾ ਜਿਹਾ ਕ੍ਰੋਸ 'ਚ ਪੈਂਦੀ ਆ। ਆ ਜਰਸੀਆਂ 'ਚ ਗਈ ਤੇ ਸੂਆ ਹੈਗਾ ਪਹਿਲਾ ਤੇ ਦੰਦਾਂ 'ਚ ਹੈਗੀ ਆ ਸੱਜਣੋਂ ਦੋ ਦੰਦ। ਹਾਂ, ਕਾਹਲੀ ਕਰਦੀ ਆ ਥੋੜੀ ਜਿਹੀ ਬੱਚੇ ਕਰਕੇ ਹਨਾ।
ਬਾਈ, ਇਦਾਂ ਹੀ ਕਰਦੀਆਂ ਨੇ ਇਹ ਬਲੂਣਾ ਥੋੜੀਆਂ, ਤੁਹਾਨੂੰ ਪਤਾ ਹੀ ਆ।
ਆਰਡਰ ਆਰਡਰ ਬਾਹਲਾ ਭੈੜਾ, ਜਗਾੜ ਭੈੜਾ ਬਾਈ। ਥਣ ਥੁਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ, ਮੁੱਠੀ ਵਾਲਾ ਥਣ ਥਣੌਟ ਇਹਦਾ। ਕੋਈ ਨੀ ਕੋਈ ਨੀ, ਬੋਝ ਕੇ ਲੈ ਚੱਲ, ਇਹਨੇ ਦਾ ਸਾਰਾ ਲਾਣੀ ਡਰਾਤਾ ਦੀ।
ਤੇ ਹੋਰ ਬਸ ਪੁੱਤ,
ਹਾਂ, ਬੱਚੀ ਚੰਗੀ ਆ, ਇਹੀ ਜੀ ਗੱਲ ਨਹੀਂ। ਕੱਦ ਵਿੱਡ ਵੀ ਚੰਗਾ ਵੱਛੀ ਦਾ, ਕੋਈ ਬਾਹਲੀ ਛੋਟੀਆਂ ਚੋਂ ਨਹੀਂ ਆਊਗੀ। ਇੱਥੋਂ ਇੱਥੋਂ ਦਿਖਾ ਦੇ ਆਰਡਰ ਆਰਡਰ, ਇੱਥੋਂ ਦਿਖਾ ਦੇ ਗੱਗੂ ਸਿੰਘ ਦਾ ਆਰਡਰ ਆਰਡਰ। ਗੱਗੂ ਬਖਸ਼ੀਵਾਲ ਵਾਲਾ ਪਹੁੰਚਿਆ ਹੋਇਆ ਅੱਜ ਮੇਰੇ ਨਾਲ। ਇਧਰਲੇ ਬੰਨੇ ਲਿਆ ਆ, ਇਧਰਲੇ ਬੰਨੇ ਵੀ ਦਿਖਾ ਦੇ ਨੇੜੇ ਲਾ ਕੇ ਇੱਥੋਂ। ਹਾਂ, ਆਰਡਰ ਉਡਰ ਵੱਛੀ ਦਾ ਬਾਕਮਾਲ ਆ। ਜੇ ਗੱਲ ਕਰ ਲਈਏ, ਥਣ ਕੱਲਾ ਕੱਲਾ ਲੱਗਿਆ, ਲੱਗਿਆ ਵੀ ਦੂਰੀ ਤੇ ਆ।
ਪੂਰਾ ਟੌਪ ਆ ਬਾਈ, ਪੂਰਾ ਟੌਪ ਆ। ਹਾਂਜੀ ਹਾਂਜੀ, ਦੋ ਆ ਬਾਈ, ਦੋ ਆ, ਓਨਲੀ ਦੋ।
ਦੰਦਾਂ 'ਚ ਕਿਵੇਂ ਖਾਣ ਇਹ? ਸਿਰਫ ਦੋ ਦੰਦ, ਓਨਲੀ ਦੋ ਦੰਦ। ਉਮਰ ਬਣਦੀ ਆ 2.5 ਤੋਂ 2.75 ਸਾਲ ਹਨਾ।
ਹਾਂਜੀ ਹਾਂਜੀ ਹਾਂਜੀ,
ਹਾਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਹਲਕਾ ਜਿਹਾ ਕ੍ਰੋਸ ਇਹਦੇ 'ਚ ਜ਼ਰੂਰ ਆ। ਮੈਂ ਤੁਹਾਨੂੰ ਕਹੀ ਜਾਵਾਂ ਪਿਓਰ ਜਰਸੀ ਹਨਾ, ਹਲਕੇ ਜਿਹੇ ਕ੍ਰੋਸ 'ਚ ਆ, ਪਰ ਦੁੱਧ ਦਾ ਤੁਹਾਨੂੰ ਦੱਸਦਾ ਨਾ, ਦੁੱਧ ਦਾ ਸੱਜਣੋਂ ਮੈਸਾਂ ਵਾਲਾ ਸਿਸਟਮ ਹੀ ਹੋਊਗਾ ਇਹਦਾ। ਹਾਂ, ਹੁਣ ਮਗਰਲੇ ਬੰਨੇ ਵੀ ਦਿਖਾ ਦੇ, ਬਾਡੀ ਬੂਡੀ ਵੀ ਦਿਖਾ ਦੇ ਉੱਤੋਂ ਹੁਣ, ਕਿਉਂਕਿ ਦੁੱਧ ਦਾ ਸੱਜਣੋਂ ਮੈਸਾਂ ਵਾਲਾ ਸਿਸਟਮ ਹੀ ਹੋਊਗਾ। ਇਹਦੀ ਫੈਟ ਵੀ ਚੰਗੀ ਆਊ ਤੇ ਵੱਛੀ ਵੀ ਠੰਡੀ ਸੀਲ ਆ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਖਾਣ?
2-2.5 ਘੰਟੇ ਹੋਏ ਨੇ ਬ੍ਰਦਰ।
ਆ 2-2.5 ਘੰਟੇ ਹੋ ਗਏ। ਜੇਰ ਜੂਰੇ ਦੀ ਡੰਨ ਹੋ ਜੂਗੀ। ਉਹ ਬਾਈ ਤੁਹਾਨੂੰ ਜੇਰ ਦੀ ਬਾਅਦ ਚੋਂ ਜੇ ਕਿਸੇ ਸੱਜਣ ਨੇ ਵੀਡੀਓ ਦੇਖਣੀ ਆ, ਵੀਡੀਓ ਵੀ ਦਿਖਾ ਦੂਗਾ ਡੰਨ ਦੀ। ਬੱਚਾ ਕੀ ਆ ਨਾਲ ਇਹਦੇ?
ਬੱਚਾ ਬੱਸਾ ਬਾਈ, ਬੁੱਲ ਆ ਗਏ, ਬੁੱਲ
ਬੱਚਾ ਆ ਗਿਆ ਇਹਦੇ ਮਗਰ ਸੱਜਣੋ ਓਏ, ਸਾਹੀਵਾਲ ਦਾ ਬੁੱਲ ਦੇਤਾ ਇਹਨੇ।
ਸਾਹੀਵਾਲ ਦਾ ਬੁੱਲ। ਹਾਂਜੀ ਹਾਂਜੀ,
ਆ ਜਰਸੀ ਸਾਹੀਵਾਲ ਦਾ। ਉਹ ਆਰਡਰ ਉਡਰ ਭੈੜਾ ਇਧਰਲੇ ਬੰਨੇ ਹੁਣ ਇੱਥੋਂ ਦਿਖਾ ਦੇ, ਅੱਗੇ ਪਿੱਛੇ ਦਾ ਆਰਡਰ ਹੈ।
ਆਰਡਰ ਆਰਡਰ ਬਹੁਤ ਸੋਹਣਾ ਬ੍ਰਦਰ। ਹਾਂ ਬਾਕੀ
ਓਨਾ ਹੀ ਗਾਂਹ ਨੂੰ ਆ, ਓਨਾ ਹੀ ਹੈਗਾ ਸੱਜਣੋ ਪਛਾਣ ਨੂੰ ਜੇ ਗੱਲਬਾਤ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਖਾਨ ਦੁੱਧ ਕਿੰਨਾ ਕੁ ਪਾ ਦੂ ਹੁਣ ਗਾਵਾਂ ਵੇਚਦੇ ਨੂੰ, ਤੈਨੂੰ ਵੀ ਹੋ ਗਿਆ ਚਿਰ।
ਹੁਣ ਬ੍ਰਦਰ ਦੁੱਧ ਗਰਮੀ ਦੇ ਹਿਸਾਬ ਨਾਲ ਬਾਹਲਾ ਨਹੀਂ ਕਹਿੰਦਾ ਆਪਾਂ, 15-17 ਕਿਲੋ ਦੁੱਧ ਪਾ ਦੂਗੀ,
ਹਾਂ, 15 ਤੋਂ 16 17 ਤੱਕ ਇਹਨੂੰ ਪਾਉਣਾ ਚਾਹੀਦਾ ਹਨਾ।
ਪਾਉਣਾ ਚਾਹੀਦਾ ਬਾਈ ਜੇ ਹਿਸਾਬ ਨਾਲ ਇਹਦੀ ਤਿਆਰੀ ਹੈਗੀ। ਥਣ ਥਣ ਮੇਨ ਦਾ।
ਇੱਕ ਗੱਲ ਤੁਹਾਨੂੰ ਹੋਰ ਵੀ ਦੱਸਦਾ ਨਾ, ਇਹ ਆਈਟਮ ਵੀ ਗਰਮੀ ਵਾਲੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਗਾਂ ਤੀ ਮਾਰਦੇ ਜਿਆਦੇ, ਮੇਰੇ ਤੇ ਘੱਟ ਹੀ ਮਾਰ ਜਾਏ, ਇਧਰਲੇ ਬੰਨੀ ਮਾਰਦੇ।
ਗਰਮੀ ਗੁਰਮੀ ਨਹੀਂ ਮੰਨਦੀਆਂ ਬਾਈ ਇਹ
ਆਈਟਮ ਆ ਗਈ ਗਰਮੀ ਵਾਲੀ, ਫੈਟ ਪਰਸੈਂਟੇਜ ਵੀ ਚੰਗੀ ਹੋਊ। ਹੁਣ ਪੈਸੇ ਇਹਦੇ ਕਿੰਨੇ ਲਵਾਂਗੇ?
ਬਾਈ, ਮੱਝਾਂ ਵਾਲਾ ਹੀ ਕੰਮ ਹੈ ਇਹਨਾਂ ਦਾ ਜਮਾਂ ਹੀ। ਪੈਸੇ ਬਾਈ ਜਮਾਂ ਹੀ ਲੈਣ ਦੇਣ ਜਾਇਜ਼ ਹੀ ਮੁੱਲ ਕਰਦੇ ਆ, 65,000 62,000 ਦੀ ਦੇ ਦਾਂਗੇ ਆਪਾਂ, ਠੀਕ ਹੈ।
ਵੀ ਇਹ 62,000 ਜਮੇ ਫਿਕਸ ਜਿਹੀ ਆ,
ਹਾਂ ਬਸ ਫਿਕਸ ਹੀ ਆ, ਮਾਨਤਾਨ ਕਰ ਦਾਂਗੇ ਹੁਣ ਆਏ ਗਏ ਬਾਈ ਦਾ, ਛੋਟ ਛੱਪਾ ਹੀ ਹੋਊਗਾ, ਠੀਕ ਹੈ।
ਛੋਟ ਛੱਪਾ ਹੀ ਹੋਊ। ਹਾਂ, ਰੇਟ ਨੇ ਜਿਹੜੇ ਰੇਟ ਸੱਜਣੋਂ ਫਿਕਸ ਜੇ ਨੇ, ਛੋਟ ਛੱਪਾ ਇਹਦੇ ਚ ਹੋ ਜਾਊਗਾ।
ਹਾਂ ਹਾਂ
ਫੋਨ ਬਾਈ ਨੂੰ ਮਿਲਿਆ ਲਿਓ। ਦੰਦਾਂ 'ਚ ਹੈਗੀ ਆ ਦੋ ਦੰਦ, ਸੂਆ ਸੂਈਆ ਪਹਿਲਾ ਤੇ ਸੂਈ ਨੂੰ ਹੋ ਗਏ 2 ਤੋਂ 2.5 ਘੰਟੇ, ਠੀਕ ਹੈ। ਤੇ ਹੁਣ ਆ ਜਾ ਇਹਦੇ ਤੇ, ਇੱਥੇ ਮਾਰਦੇ ਕੈਮਰਾ।
ਬਾਈ ਇਹ ਵੀ ਟੌਪ ਦਾ ਹੀ ਨਗੀਨਾ ਹਨਾ, ਤੁਸੀਂ ਦੇਖ ਸਕਦੇ ਹੋ ਤਿਆਰੀ ਤੂਰੀ।
ਇਹਦਾ ਭੈੜਾ ਸਿਸਟਮ ਇਹਦਾ। ਪਹਿਲਾਂ ਤਾਂ ਕੱਦ ਦਿਖਾ ਗੱਗੂ ਏ, ਪਛਾਣ ਹੋ ਕੇ ਤੇ ਕੱਦ ਦੀ ਕਰਾ ਦੇ ਆਈਡੀਆ।
ਹਾਂਜੀ ਹਾਂ
ਮੇਰੇ ਕੱਦ ਤੋਂ ਕੱਦ ਵੱਡਾ ਆ ਗਿਆ, ਫੁੱਲ ਵੱਡਾ, ਲੰਬੀ ਵੀ ਫੁੱਲ ਆ ਗਈ। ਇਹ ਆ ਗਈ HF ਚ, ਤੋਹਫਾ ਇਹ ਵੀ ਗਰਮੀ ਚੱਲਣ ਵਾਲਾ, ਹਲਕਾ ਫੁਲਕਾ ਕ੍ਰਾਸ ਵੀ ਆ ਇਹਦੇ ਚ। ਲੈ ਤੋਰ ਦੇ ਖਾਨ ਖੋਲ ਕੇ ਇਹਨੂੰ। ਇਹਦਾ ਆਰਡਰ ਉਡਰ ਵੀ ਫਿਕਸ ਹੈ, ਆਰਡਰ ਇਹਦਾ ਆ ਗਿਆ ਫੁੱਲ ਵੱਡਾ, ਲਫਾਫਾ ਚੰਗਾ ਲੱਗਿਆ ਥੱਲੇ ਇਹਦੇ। ਇਹ ਕਿੰਨੇ ਕੁ ਦਿਨ ਕੱਢਦੀ ਆ, ਕਿਹੜਾ ਸੂਆ ਸੂੰਦੀ ਆ?
ਇਹ ਬਾਈ 5-4 ਦਿਨ ਕੱਢਦੀ ਆ, ਦੂਜਾ ਸੂਆ ਸੂੰਦੀ ਆ। ਪਹਿਲਣ ਦਾ ਇਹਦਾ 25 ਕਿਲੋ ਦਾ ਰਿਕਾਰਡ।
ਇਹਦੇ ਰਿਕਾਰਡ ਵੱਡੇ ਨੇ, ਜਿਵੇਂ ਤੁਹਾਨੂੰ ਦੱਸਿਆ।
ਹਾਂ
ਇੱਥੋਂ ਦਿਖਾ ਦੇ ਅਗਲੇ ਬੰਨੋਂ ਲੇਵਾ ਲੂਵਾ ਸਮਾਰ ਕੇ, ਪਛਾਣ ਤੋਂ ਵੀ ਦਿਖਾ ਦੇ।
25 ਕਿਲੋ ਦਾ ਰਿਕਾਰਡ ਆ।
ਇਹਦਾ ਤੋਰਾ ਤੂਰਾ ਭੈੜਾ ਬਾਈ, ਥੱਲਿਓਂ ਥੱਲਿਓਂ ਥੱਲੇ ਕਰਕੇ ਦਿਖਾ ਦੇ ਕੈਮਰਾ ਲੇਵਾ ਮਾੜਾ ਜਿਹਾ। ਇਹਦਾ ਤੋਰਾ ਤੂਰਾ ਭੈੜਾ ਜੇ ਗੱਲਬਾਤ ਕਰ ਲਈਏ, ਕਿਉਂਕਿ ਯਾਰ ਪਸ਼ੂ ਦੀ ਯਾਰ ਜਿਹੜੇ ਪਾਰਖੂ ਸੱਜਣ ਨੇ ਉਹਨਾਂ ਨੂੰ ਤੋਰਾ ਹੀ ਦੱਸ ਦਿੰਦਾ ਵੀ ਉਹ ਆਰਡਰ ਕਿੰਨਾ ਕੁ ਬਣਾਊਗਾ, ਕਿਉਂਕਿ ਆਰਡਰ ਦੇ ਸ਼ੇਪ ਦੇ ਹਿਸਾਬ ਨਾਲ ਤੋਰਾ ਹੋ ਜਾਂਦਾ ਪਸ਼ੂ ਦਾ ਸੂਣ ਦੇ ਨੇੜੇ ਜਾ ਕੇ। ਇੱਥੋਂ ਲੰਬਾਈ ਲਮੂਈ ਦਿਖਾ ਦੇ ਸਮਾਰ ਕੇ ਨਾ। ਉਹ ਕੰਨ ਵੀ ਨਿੱਕਾ ਨਿੱਕਾ ਲੱਗਿਆ ਜਰਸੀ ਵਾਲਾ ਹਨਾ।
ਹਾਂਜੀ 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 ਹਾਂ। ਪੂਰੀ ਬਰੀਡ ਚ ਆ ਬਾਈ ਬੱਚੀ,
ਹਾਂ ਹਾਂ, ਇੱਥੋਂ ਇੱਥੇ ਤੋਂ ਦਿਖਾ ਦੇ ਆਰਡਰ ਆਰਡਰ ਐਨ ਤੁਰਦੀ ਆ ਪਹਿਲਵਾਨਾਂ ਵਾਂਗੂ ਫਸ ਫਸ ਕੇ ਵੱਛੀ। ਜੇ ਗੱਲਬਾਤ ਕਰ ਲਈਏ, ਸੂਆ ਸੂੰਦੀ ਆ ਦੂਜਾ ਦਿਨ, ਜਿਵੇਂ ਦੱਸਿਆ ਖਾਨ ਨੇ, ਦਿਨ ਕਹਿੰਦਾ ਹਜੇ ਕੱਢ ਦੂਗੀ ਇਹ। ਉਰਲੇ ਬੰਨੇ ਲਿਆ ਹੁਣ ਅਗਲੇ ਬੰਨੇ, ਇੱਥੋਂ ਥਣ ਥਨੌਟ ਵੀ ਦਿਖਾ ਦੇ। ਥਣ ਥਨੌਟ ਵੀ ਐਨ ਲੱਗਿਆ ਪੂਰਾ ਜਮਾ ਟੌਪ ਕੁਆਲਿਟੀ ਦਾ। ਅੱਗੇ ਪਿੱਛੇ ਦਾ ਆਰਡਰ ਆ, ਅਗਲੇ ਬੰਨੇ ਵੀ ਆਰਡਰ ਪੂਰਾ ਦਿਖਾਉਂਦੀ ਆ ਤੇ ਪਿਛਾਂ ਵਾਲੇ ਪਾਸੇ ਵੀ ਪੂਰਾ ਦਿਖਾਉਂਦੀ ਆ।
ਫੁੱਲ ਆ ਬਾਈ ਫੁੱਲ, ਜਮਾ ਸੀਲ ਠੰਡੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠੀ ਉਹ।
ਹਾਂ,
ਲੈ ਗੱਬਣ ਗੱਬਣ ਨਹੀਂ ਚਾਹੇ ਧਾਰਾ ਮਾਰ ਦੋ।
ਆ ਹੈਗੀ ਠੰਡੀ ਸੀਲ ਆ, ਇਹੀ ਜੀ ਗੱਲ ਨੀ। ਉਹ ਗੱਬਣ ਦੀਆਂ ਕਾਹਨੂੰ ਮਾਰਨੀਆਂ ਨੇ, ਫਿਰ ਸੱਜਣ ਗਾਲਾਂ ਦੇਣ ਲੱਗ ਜਾਂਦੇ ਨੇ ਵੀ ਤੁਸੀਂ ਗੱਬਣਾਂ ਦੇ ਧਾਰਾ ਮਾਰ ਕੇ 2 ਦਿਨ ਪਹਿਲਾਂ ਹੀ ਸਵਾ ਦਾਨੇ ਹੋ।
ਹੋਰ ਹੋਰ
ਹਾਂ, ਦਿਨ ਇਹਦੇ 5-4 ਪਏ ਨੇ। ਉਹ ਬਾਕੀ ਜਿਵੇਂ ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸ ਦਿੰਦਾ ਤਜਰਬੇ ਵਾਲੀ, ਜਿਵੇਂ ਇਹਦੇ ਨੇੜੇ ਆ ਗਾਂ ਸੂਪੀ, ਇਹਨਾਂ ਦਾ ਸਿਸਟਮ ਆਈ ਹੁੰਦਾ, ਦੂਜੀ ਦਾ ਬੱਚਾ ਦੇਖ ਕੇ ਵੀ ਸੂਪਾਂ ਦੀਆਂ ਹੁੰਦੀਆਂ ਨੇ ਇਹ।
ਹੋਰ ਹੋਰ ਬਾਈ
ਹਾਂ, ਉਹ ਦਿਨ ਕੱਢਦੀ ਆ 5-4, ਉਹ ਤਿਆਰੀ ਤੂਰੀ ਪੂਰੀ ਮਾਰੀ ਖੜੀ ਆ ਹਨਾ।
ਤਿਆਰੀ ਬਾਈ ਫੁੱਲ ਆ, ਚਾਹੇ ਅੱਜ ਸੂਪੇ ਪਰ ਦਿਨ ਕੱਢ ਜੂ 5-4 ਦਿਨ।
ਠੀਕ ਆ ਗੱਲ ਆ, ਦਿਨ ਕੱਢ ਜੂ।
ਹਾਂ ਤਿਆਰੀ ਫੁੱਲ ਆ ਇਹਦੀ ਬੱਚੀ ਦੀ।
ਐਸ ਵਾਰੀ ਵਧੂ ਕੁਛ ਦੁੱਧ ਫਿਰ?
ਬਾਕੀ ਮਾਲਕ ਅਗਲੇ ਦੀ ਕਿਸਮਤ ਆ ਬਾਈ, ਆਪਾਂ ਤਾਂ 25 24 25 ਲੀਟਰ ਹੀ ਕਹਿ ਕੇ ਦਿੰਦੇ ਆਂਗੇ, ਬਾਕੀ ਅਗਲੇ ਦੀ ਸੇਵਾ ਗਈ।
ਠੀਕ ਆ, ਪਿਛਲੇ ਸੂਏ ਜਿੰਨੀ ਕਹਿ ਕੇ ਦੇਵਾਂਗੇ ਵੀ ਜਿਹੋ ਜਿਹਾ ਚਲੋ ਗਰਮੀ ਗੁਰਮੀ ਦਾ ਮਾਹੌਲ ਆ।
ਪਿਛਲੇ ਸੂਏ ਨਹੀਂ ਕਹਿ ਕੇ ਦਵਾਂਗੇ। ਹਾਂ ਹਾਂ, ਗਰਮੀ ਗੁਰਮੀ ਦਾ ਮਾਹੌਲ ਆਪਾਂ ਤਾਂ ਉਨਾ ਹੀ ਕਹਿ ਕੇ ਦਵਾਂਗੇ।
ਹਾਂ, ਡਰਮ ਅੱਧਾ ਕਰ ਦੂਗੀ ਜਿਹੜਾ ਸੱਜਣ ਲੈ ਕੇ ਜਾਊਗਾ ਉਹਦਾ।
ਹਾਂਜੀ ਹਾਂ।
ਬਾਕੀ ਆਰਡਰ ਵੀ ਦੱਸਦਾ ਤੇ ਥਣ ਥਨੌਟ ਵੀ ਚੀਜ਼ ਦਾ ਦੱਸਦਾ। ਇਹਦੇ ਖਾਨ ਕਿੰਨੇ ਪੈਸੇ ਲਵਾਂਗੇ?
ਇਹ ਬਾਈ ਗੱਬਣ ਆ ਗਿਆ ਤਾਂ ਆਪਾਂ ਫੋਨ ਤੇ ਹੀ ਕਰ ਲਾਂਗੇ, ਠੀਕ ਨਹੀਂ? ਉਹ ਹਿਸਾਬ ਨਾਲ ਨਾ, ਬਾਲੇ ਨਹੀਂ ਮੰਗਦਾ।
ਅੱਛਾ, ਬਾਲੇ ਤਾਂ ਨਹੀਂ ਮੰਗਦਾ ਬੰਦਾ, ਨਾ ਮਾਰਦੀ ਰੇਟ ਮੰਗ ਕੇ ਕੋਈ ਬਾਹਲਾ।
ਨਹੀਂ ਨਹੀਂ ਨਹੀਂ, ਜੈ ਜੀ ਚੀਜ਼ ਉਹਨੇ ਕੁ ਰੁਪਈਏ ਮੰਗਾਂਗੇ।
ਠੀਕ ਹੈ ਗੱਲ। ਹਾਂ, ਬਾਹਲੇ ਪੈਸੇ ਨਹੀਂ ਬਾਈ ਕਹਿੰਦਾ ਮੰਗਦੇ, ਮੰਗਾਂਗੇ ਓਨੇ ਕਿ ਜਿੰਨੇ ਕੁ ਦੀ ਚੀਜ਼ ਇਹ ਹੈਗੀ ਆ, ਹਨਾ।
ਹਾਂ ਬਸ ਅੱਜ ਆਫਰ ਵਾਲਾ ਹੀ ਕੰਮ ਆ ਬਾਈ।
ਆ ਇੱਥੇ ਤੋਂ ਫੇਸ ਦਿਖਾ ਦੇ ਉਸਤਾਦ, ਫੇਸ ਕੁਆਲਿਟੀ ਤੇ ਮਾਰਦੇ, ਬਿਲਕੁਲ ਨਿੱਕਾ ਜੀ ਮੂੰਹ ਆ, ਜਰਸੀ ਵਾਂਗੂ ਹਨਾ, ਮੱਥੇ 'ਚ ਟੋਆ ਟੂਆ ਵੀ ਪੈਂਦਾ ਤੇ ਮੇਨ ਗੱਲ ਆ ਮਾਸੂਮ ਵੀ ਬਹੁਤ ਆ ਹਨਾ, ਠੰਡੀ ਸੀਲ ਆ, ਇਹੀ ਜੀ ਗੱਲ ਨਹੀਂ।
ਹਾਂ ਹਾਂ ਬਿਲਕੁਲ, ਬਹੁਤ ਬਹੁਤ ਸੀਲ ਠੰਡੀ ਆ ਬਾਈ, ਫੁੱਲ ਫੁੱਲ
ਇਹਦਾ ਰੇਟ ਬਾਈ ਕਹਿੰਦਾ ਯਾਰ ਫੋਨ ਤੇ ਦੱਸ ਦਾਂਗੇ, ਮਤਲਬ ਓਨਾ ਕੁ ਰੇਟ ਹੀ ਕਰਾਂਗੇ ਜਿੰਨੇ ਕੁ ਰੁਪਈਏ ਇਹ ਆਈਟਮ ਓਟਦੀ ਆ ਹਨਾ।
ਕੋਟ ਦੀ ਆ। ਹਾਂਜੀ ਹਾਂ ਹਾਂ,
ਇਹਨੂੰ ਕਿਹੜਾ ਹੋਰ ਤੋਰਦੇ, ਅੱਚ ਵੀ ਕਰਦੀ ਆ ਇਹ ਹੈ, ਬੋਚ ਕੇ ਜੇ ਤੋਰਦੇ ਇਹਨੂੰ ਅੱਚ ਵੀ ਕਰਦੀ ਆ ਇਹ।
ਕਰਦੀ ਥੋੜੀ ਜਿਹੀ ਅੱਛ ਵੀ ਆ, ਕੋਈ ਗੱਲ ਨਹੀਂ, ਆਪਾਂ ਤੋੜ ਦਿੰਦੇ ਆ, ਕੋਈ ਗੱਲ ਨਹੀਂ।
ਹਾਂ, ਇਹਨੂੰ ਸੂਈ ਸਮਾਰੀ ਨੂੰ ਸੱਜਣੋ ਮੈਂ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦੇਣਾ, ਮਾਰਦੀ ਆ ਛਾਲਾਂ ਹਨਾ।
ਪੂਰੇ ਬਾਈ ਪੂਰੀ ਜਵਾਨੀ ਆ, ਮਾਰਨੀ ਹੀ ਨੇ।
ਹਾਂ, ਇੱਥੇ ਤੋਂ ਆਰਡਰ ਉਡਰ ਦੇਖ ਸਕਦੇ ਹੋ, ਅਗਲੇ ਬੰਨੋਂ ਕਾਹਲੀ ਥੋੜੀ ਜਿਹੀ ਕਰਦੀ ਆ ਹਨਾ।
ਹਾਂਜੀ,
ਕਈ ਵਾਰੀ ਜਾਨਵਰ ਯਾਰ ਖੁੱਲਾ ਖਾਲਾ ਛੱਡਿਆ ਹੁੰਦਾ, ਫਾਰਮ ਤੇ ਖੁੱਲਾ ਆਇਆ ਹੁੰਦਾ, ਉਥੋਂ ਧਲਿਆਰਾ ਪਾਉਣ ਕਰਕੇ ਵੀ ਕਰ ਜਾਂਦਾ ਮਾੜਾ ਮੋਟਾ।
ਉਹਦੇ ਕਰਕੇ ਬਾਈ ਥੋੜਾ ਜਿਹਾ ਨਾ ਧਲਿਆਰਾ ਨਹੀਂ ਪਾਉਂਦੇ ਅਗਲੇ, ਉਹਦੇ ਕਰਕੇ ਆਪਾਂ ਧਲਿਆਰਾ ਪਾਉਂਦੇ ਉਹਦੀ ਅਕਲ।
ਹਾਂ, ਘਰੇਲੂ ਸੱਜਣ ਕਈ ਵਾਰੀ ਹਨਾ ਸੰਗਲ ਸੁੰਗਲ ਪਾ ਕੇ ਰੱਖਦੇ ਨੇ।
ਹਾਂ, ਅਕਲ ਗਾਣ ਕਰਦਾ ਫਿਰ ਪਸ਼ੂ ਜੀ ਉਹਦੀ ਮੜੀ ਜੀ। ਬਸ ਪੱਤਾ।
ਬਾਕੀ ਦੰਦਾਂ 'ਚ ਹੈਗੀ ਆ ਦੋ ਦੰਦ ਬਾਈ। ਆਰਡਰ ਉਡਰ ਇਹਦਾ ਵਾ ਕਮਾਲ ਆ, ਆਰਡਰ ਦਾ ਇਹਦਾ ਮੈਂ ਫੈਨ ਹੋ ਗਿਆ ਦੇਖ ਕੇ। ਹਾਂ, ਇੱਥੇ ਤੋਂ ਅੱਗੇ ਪਿੱਛੇ ਦਾ ਆਰਡਰ ਹੈ, ਉਨੀ ਅਗਲੇ ਪਾਸੇ ਆ ਤੇ ਉਨੀ ਪਿਛਲੇ ਪਾਸੇ ਆ। ਇਹਦੇ ਪੈਸੇ ਕਿੰਨੇ ਮੰਗੇ ਦੇਖਣ ਆਪਾਂ?
ਇਹਦਾ ਬਾਈ ਮੁੱਲ ਤਾਂ 65 ਹੈਗਾ, 62,000 ਦੀ ਦੇ ਦਾਂਗੇ ਆਪਾਂ, ਚੋਂ ਛੋਟ ਛੱਪਾ ਕਰ ਦਾਂਗੇ ਬਾਈਆਂ ਦਾ ਅੱਜ।
62,000 ਦੀ ਇਹ ਮਿਲੂਗੀ ਤੇ ਛੋਟ ਛੱਪਾ ਉਹਦੇ 'ਚ ਹੋ ਜਾਊਗਾ।
ਹਾਂ ਬਾਈ, ਆਫਰ ਵਾਲਾ ਹੀ ਕੰਮ ਅੱਜ ਦਾ, ਜਿਹੜੇ ਹਿਸਾਬ ਨਾਲ ਨਗੀਨੇ ਨੇ ਆਪਾਂ ਰੇਟ ਕੁਝ ਵੀ ਨਹੀਂ ਕਰੇ ਹੈਗੇ।
ਹਾਂ, ਨੰਬਰ ਬੋਲ ਦਿਓ ਜੀ ਆਪਣਾ।
9872506314, 9872506314,
ਹਾਂਜੀ, 06314। ਪਿੰਡ ਆਪਣਾ ਆ ਗਿਆ ਬਾਦਸ਼ਾਹਪੁਰ ਮੰਡਿਆਲਾ, ਨੇੜੇ ਆ ਗਿਆ ਮਰੇਲਕੋਟਲਾ ਸ਼ਹਿਰ ਹੈ ਨਾ।
ਬਾਦਸ਼ਾਹਪੁਰ ਮੰਡਿਆਲਾ ਮੇਰੇ ਕੋਲ। ਹਾਂ ਬਾਈ, ਆਪਣਾ ਜਰਗ ਚੌਂਕ ਤੋਂ ਪੈਂਦਾ 3-4 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ।
ਨਾਲ ਆਪਾਂ ਨੂੰ ਇੱਧਰ ਸ਼ਹਿਰ ਪੈਂਦੇ ਨੇ ਲਵੇ, ਖੰਨਾ ਪੈਂਦਾ, ਧੂਰੀ ਪੈਂਦਾ, ਲੁਧਿਆਣਾ, ਰਾਏਕੋਟ, ਸੈਂਟਰ 'ਚ ਬੈਠੇ ਆ।
ਹਾਂਜੀ, ਠੀਕ ਹੈ, ਸੈਂਟਰ ਜੇ ਚ ਆ ਗਏ।
ਹਾਂ ਬਾਈ ਹਾਂ
ਹਾਂ, ਤੇ ਕੰਮ ਮੁੰਡੇ ਨੇ ਨਵਾਂ ਨਵਾਂ ਕਰਿਆ, ਵਪਾਰ ਦਾ ਥੋੜਾ ਟਾਈਮ ਹੀ ਹੋਇਆ ਕਰਦੇ ਨੂੰ, ਪਰ ਜਾਨਵਰ ਯਾਰ ਚੰਗੇ ਲੈ ਕੇ ਆਉਂਦਾ।
ਬਾਈ, ਆਪਾਂ ਟੌਪ ਨਗੀਨੀ ਲੈ ਕੇ ਆਉਣੇ ਆਂਗੇ, ਤੁਹਾਨੂੰ ਤੁਹਾਡੇ ਸਾਹਮਣੇ ਹੀ ਆ।
ਹਾਂ, ਜਾਨਵਰਾਂ ਦਾ ਚੰਗਿਆਂ ਦਾ ਸ਼ੌਕੀਨ ਆ, ਇਹੀ ਗੱਲ ਨਹੀਂ।
ਹੁਣ ਤੱਕ ਜਿੰਨੀਆਂ ਮਰਜ਼ੀ ਸਾਰੀ ਵੀਡੀਓ ਦੇਖ ਲਿਓ, ਸਾਰੇ ਟੌਪ ਦੇ ਨਗੀਨੇ ਨੇ।
ਹਾਂ, ਬਾਕੀ ਯਾਰ ਬਾਈ ਨੂੰ ਕਮੈਂਟ ਕਰਕੇ ਹੌਸਲਾ ਵੀ ਦਿਓ ਤੇ ਨੰਬਰ ਵੀ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ। ਜਿਹੜੇ ਸੱਜਣ ਨੂੰ ਇਹਨਾਂ ਦੋਹਾਂ ਚੋਂ ਕੋਈ ਵੀ ਨਗੀਨਾ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।